ਦੇਖੋ ਜੀ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਵਾਸੀ ਹਾਂ। ਮੇਰਾ ਨਾਮ ਬਰਿੰਦਰ ਕੁਮਾਰ ਹੈ। ਵਿਸ਼ਾਲ ਨੰਬਰ ਵਿਸ਼ਾਲ ਵਿਹਾਰ, ਗਲੀ ਨੰਬਰ ਪੰਜ, ਨੀਅਰ ਰਾਮਬਲੀ ਚੌਂਕ ਦੇ ਕੋਲ ਮੇਰਾ ਘਰ ਹੈਗਾ। ਮੈਂ ਕੱਲ੍ਹ ਆਪਣੀ ਬਾਈਕ ਜਿਹੜੀ ਸੀ ਬਾਹਰ ਲਾਈ ਹੋਈ ਸੀ ਆਪਣੇ ਬ- ਘਰ ਦੇ ਬਿਲਕੁਲ ਸਾਹਮਣੇ, ਔਰ ਮੈਂ ਜਾਣਾ ਸੀ ਕਿਸੇ ਕੰਮ ਜਾਣਾ ਸੀ ਤੇ ਇਸ ਲਈ ਬਾਹਰ ਲਾ ਦਿੱਤੀ, ਤੇ ਕਿਸੇ ਕਾਰਨ ਮੈਂ ਅੰਦਰ ਆ ਗਿਆ ਦੋ ਤਿੰਨ ਮਿੰਟ ਲਈ। ਲੇਕਿਨ ਜਦੋਂ ਮੈਂ ਬਾਹਰ ਦੇਖ ਨਿਕਲਿਆ ਤੇ ਮੈਂ ਦੇਖਿਆ ਕਿ ਮੇਰੀ ਬਾਈਕ ਜਿਹੜੀ ਹੈ ਉੱਥੇ ਹੈ ਹੀ ਨਹੀਂ ਸੀ। ਮੈਂ ਇੱਧਰ ਉੱਧਰ ਦੇਖਿਆ, ਮੈਨੂੰ ਬਾਈਕ ਤੇ ਲੱਭੀ ਨਹੀਂ। ਲੇਕਿਨ ਮੈਂ ਜਦੋਂ ਆਪਣੇ ਸੀਸੀਟੀਵੀ ਕੈਮਰੇ ਦੇ ਵਿੱਚ ਵੇਖਿਆ ਤਾਂ ਮੈਂ ਦੇਖਿਆ ਕਿ ਮੇਰਾ ਬੇਟਾ ਜਿਹੜਾ ਇੱਥੇ ਆਇਆ ਹੋਇਆ ਸੀ, ਉਹ ਬਾਹਰ ਨਿਕਲਿਆ, ਉਹਦੇ ਪਿੱਛੇ ਗਲੀ ਦੇ ਵਿੱਚ ਇੱਕ ਬੰਦਾ ਹੋਰ ਆ ਰਿਹਾ ਸੀ, ਮੁੰਡਾ ਜਿਹਾ ਸੀ, ਛੋਟੀ ਜਿਹੀ ਉਮਰ ਦਾ ਸੀ, ਕੋਈ ਐਡਾ ਖਾਸ ਨਹੀਂ ਸੀ, ਲੇਕਿਨ ਆ ਰਿਹਾ ਸੀ ਉਹਦੇ ਪਿੱਛੇ। ਤੇ ਜਿਸ ਤਰ੍ਹਾਂ ਇੱਕ ਆਉਂਦੇ ਨੇ ਵਾਲ ਵੂਲ ਲੈਣ ਵਾਲੇ ਆਉਂਦੇ ਨੇ, ਉਹੋ ਜਿਹਾ ਬੰਦਾ ਸੀ। ਤੇ ਉਹ ਉਹਦੇ ਪਿੱਛੇ ਚਲਾ ਗਿਆ ਤੇ ਉਹਨੂੰ ਕਹਿੰਦਾ, ਜਾ ਕੇ ਕਹਿੰਦਾ, "ਭਾਜੀ, ਮੈਨੂੰ ਪਾਣੀ ਪਿਲਾ ਦਿਓ।" ਉਹ ਕਹਿੰਦਾ, ਉਹਨੂੰ ਬੇਟੇ ਮੇਰੇ ਨੇ ਉਹਨਾਂ ਨੂੰ ਕਿਹਾ ਕਿ ਮੈਂ ਜੀ ਕੰਮ ਕਰਾ ਚੱਲਿਆ ਕਿਤੇ, ਤੇ ਤੁਸੀਂ ਇਸ ਤਰ੍ਹਾਂ ਕਰੋ, ਦਰਵਾਜ਼ਾ ਖੜਕਾ ਲਓ ਤੇ ਆਪੇ ਪਾਣੀ ਉਹਨਾਂ ਕੋਲ ਮੰਗ ਲਓ। ਤੇ ਉਹ ਤੇ ਚਲਾ ਗਿਆ ਤੇ ਉਹਨਾਂ ਨੇ ਉਹਨੇ ਬੈਲ ਮਾਰੀ ਮੇਰੇ ਬਾ- ਘਰ ਦੇ ਬੂਹੇ ਦਰਵਾਜ਼ੇ ਦੀ। ਉਸ ਤੋਂ ਬਾਅਦ ਉਹਨੇ ਦੇਖਿਆ ਬੈਲ ਤੇ ਵੱਜੀ ਨਹੀਂ ਕਿਉਂਕਿ ਬੰਦ ਹੈਗੀ ਸੀ। ਉਸ ਤੋਂ ਬਾਅਦ ਉਹਨੇ ਸ਼ੀਸ਼ਾ ਜਿਹੜਾ ਜਿਹੜਾ ਮੇਰਾ ਆਫਿਸ ਬਣਿਆ ਹੋਇਆ ਘਰ ਦੇ ਵਿੱਚ, ਉਹ ਸ਼ੀਸ਼ੇ ਦੇ ਵਿੱਚ ਝਾਤੀ ਮਾਰ ਕੇ ਵੇਖਿਆ ਤੇ ਮੇਰੇ ਬਿਲਕੁਲ ਆਫਿਸ ਦੇ ਸਾਹਮਣੇ ਇੱਕ ਗਲੀ ਜਾਂਦੀ ਹੈ ਸਿੱਧੀ, ਉੱਥੇ ਇੱਕ ਮੁੰਡਾ ਖਲੋਤਾ ਹੋਇਆ ਸੀ ਤੇ ਉਹਨੇ ਉਹਨੂੰ ਆਵਾਜ਼ ਮਾਰੀ ਹੈ ਤੇ ਕਹਿੰਦਾ, "ਓਏ, ਤੂੰ ਕੀ ਕਰਨ ਡਿਆ ਇੱਥੇ?" ਤੇ ਉਹਨੇ ਕਹਿੰਦਾ ਜੀ, ਉਹਦੇ ਕੋਲ ਜਾ ਕੇ ਕਹਿੰਦਾ ਜੀ, "ਮੈਨੂੰ ਪਾਣੀ ਦੀ ਪਿਆਸ ਲੱਗੀ ਹੈ, ਮੈਨੂੰ ਪਾਣੀ ਪਿਲਾ ਦਿਓ।" ਉਹ ਮੁੰਡਾ ਪਾਣੀ ਲੈਣ ਅੰਦਰ ਚਲਾ ਗਿਆ ਤੇ ਜਿਹੜਾ ਬੰਦਾ ਸੀ, ਜਿਹੜਾ ਜਿਹਨੇ ਮੇਰੇ ਸ਼ੀਸ਼ੇ ਨੂੰ ਉਹ ਮੋਟਰਸਾਈਕਲ ਚੋਰੀ ਕੀਤਾ, ਉਹ ਵਾਪਸ ਆਇਆ ਉੱਥੋਂ ਔਰ ਆ ਕੇ ਮੇਰੇ ਮੋਟਰਸਾਈਕਲ ਨੂੰ ਉਹਨੇ ਚਾਬੀ ਲਾਈ ਹੈ। ਚਾਬੀ ਉਹਨੇ ਕ- ਪਤਾ ਨਹੀਂ ਕਿਹੋ ਜਿਹੀ ਸੀ ਕਿ ਦੋ ਮਿੰਟ ਵੀ ਨਹੀਂ ਲੱਗੇ ਤੇ ਚਾਬੀ ਲਾ ਕੇ ਲੈ ਕੇ ਚਲਾ ਗਿਆ ਤੇ ਮੋਟਰਸਾਈਕਲ ਨੂੰ ਕਿੱਕ ਮਾਰੀ ਤੇ ਗੱਡੀ ਨੂੰ ਲੈ ਕੇ ਰਫੂ ਚੱਕਰ ਹੋ ਗਿਆ।
ਅੱਛਾ, ਇਲਾਕੇ ਦੇ ਵਿੱਚ ਅੱਗੇ ਵਾਰਦਾਤਾਂ ਹੋ ਰਹੀਆਂ ਵਾ ਹਨਾ, ਤੁਹਾਡੇ ਵਾਲੀ ਵੀ ਇਹ ਵਾਰਦਾਤ ਹੋ ਗਈ ਆ। ਪੁਲਿਸ ਕੋਲ ਕੋ ਗਏ ਹੋ, ਕੀ ਵਿਸ਼ਵਾਸ ਦਵਾਇਆ ਜਾਂ ਕੋਈ ਕਾਰਵਾਈ ਹੋਈ ਆ?
ਦੇਖੋ ਜੀ, ਅਸੀਂ ਜਦੋਂ ਕਾ- ਅ, ਬਾਈਕ ਮੇਰੀ ਚੁੱਕ ਚੋਰੀ ਹੋ ਗਈ ਹੈ, ਮੈਂ ਇੱਕ ਘੰਟੇ ਬਾਅਦ ਆਪਣੀ ਅ, ਬਾਈਕ ਦੀ ਕੰਪਲੇਂਟ ਲਿਖਾਉਣ ਥਾਣੇ ਗਿਆ ਵਾਂ। ਉੱਥੇ ਉਹਨਾਂ ਨੇ ਮੇਰੀ ਦਰਖਾਸਤ ਤੇ ਲੈ ਲਿੱਤੀ ਔਰ ਘੰਟੇ ਡੇਢ ਬਾਅਦ ਹੀ ਪੁਲਿਸ ਦੇ ਦੋ ਬੰਦੇ ਆਏ ਨੇ। ਉਹਨਾਂ ਨੇ ਆਪਣੀ ਚੈਕਿੰਗ ਕੀਤੀ, ਇੱਥੇ ਆ ਕੇ ਲੋਕੇਸ਼ਨ ਤੇ ਆ ਕੇ ਚੈੱਕ ਕੀਤਾ, ਲੇਕਿਨ ਕਰਕੇ ਤੇ ਗਏ ਨੇ। ਅੱਜ ਸੋਮਵਾਰ ਦਾ ਟਾਈਮ ਹੋ ਗਿਆ, ਅਜੇ ਤੱਕ ਮੈਨੂੰ ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤਰ੍ਹਾਂ ਦਾ ਕਲੂ ਨਹੀਂ ਦਿੱਤਾ ਜਾਂ ਕੋਈ ਇੰਟੀਮੇਸ਼ਨ ਦਿੱਤੀ ਹੈ ਕਿ ਭਾਜੀ ਬੰਦਾ ਲੱਭਿਆ, ਜਾਂ ਮੈਨੂੰ ਵੀ ਜੀ ਲੱਗਦਾ ਪਿਆ ਕਿ ਉਹਨਾਂ ਨੇ ਉਹ ਕਾਰਵਾਈ ਕੀਤੀ ਕੋਈ ਨਹੀਂ ਉਸ ਉੱਤੇ, ਸਿਰਫ ਫਾਰਮੈਲਿਟੀ ਕਰਕੇ ਚਲੇ ਗਏ ਨੇ।
ਬਾਈਕ ਦਾ ਮਾਡਲ, ਨਾਮ, ਜੋ ਵੀ ਨੰਬਰ ਸੀ, ਉਹ ਇੱਕ ਵਾਰੀ ਸਾਂਝਾ ਕਰ।
ਦੇਖੋ ਜੀ, ਮੇਰੀ ਬਾਈਕ ਜਿਹੜੀ ਹੈਗੀ ਹੈ ਹੋਂਡਾ ਲੀਵੋ ਬਾਈਕ ਹੈ, ਦੋ ਹਜ਼ਾਰ ਵੀਹ ਮਾਡਲ ਹੈਗਾ, ਜਿਹਦਾ ਨੰਬਰ P B zero ਦੋ E A ਦਸ ਉਨਾਸੀ ਹੈ ਤੇ ਇੱਕ ਰੰਗ ਉਹਦਾ ਕਾਲਾ ਹੈਗਾ ਜੀ।
ਅਪੀਲ, ਕੋਈ ਮੈਸੇਜ, ਜਿਹੜੇ ਵੀਡੀਓ ਦੇਖ ਰਹੇ ਆ, ਸ਼ੇਅਰ ਕਰਕੇ ਜਾਂ ਤੁਹਾਡੇ ਤੱਕ ਬਾਈਕ ਪਹੁੰਚਾਉਣ ਤੱਕ ਜਿੰਨੇ ਵੀ ਵਿਊਅਰਸ ਨੇ, ਕੋਈ ਮੈਸੇਜ?
ਦੇਖੋ, ਮੈਸੇਜ ਤਾਂ ਮੇਰਾ ਇੱਕੋ ਹੀ ਹੈ ਭਰਾਵੋ, ਮੇਰਾ ਮੋਟਰਸਾਈਕਲ ਜਿਹੜਾ ਮੇਰੀ ਰੋਜੀ ਰੋਟੀ ਦਾ ਸਮਾਨ ਹੈਗਾ, ਕਿਉਂਕਿ ਮੇਰਾ ਕੰਮ ਮਾਰਕੀਟਿੰਗ ਦਾ ਹੈਗਾ ਤੇ ਮਾਰਕੀਟਿੰਗ ਵਾਲੇ ਬੰਦੇ ਨੂੰ ਬਾਈਕ ਚਲਾਉਣਾ ਬਹੁਤ ਜ਼ਰੂਰੀ ਹੈ। ਮੈਂ ਜਿਹੜੇ ਮੇਰੇ ਵੀਡੀਓ ਭਰਾ ਵੇਖ ਰਹੇ ਨੇ ਵੀਡੀਓ ਨੂੰ, ਉਹ ਪਲੀਜ਼ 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 ਜਿਹੜੇ ਮੇਰੇ ਅ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨ, ਤਾਂ ਜੋ ਕੋਈ ਲੋਕੀ ਉਹਨੂੰ ਦੇਖ ਕੇ ਜੇ ਕੋਈ ਪਛਾਣ ਲੈਂਦਾ ਤੇ ਉਹਦੇ ਬਾਰੇ ਦੇ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਜਾਂ ਮੀਡੀਆ ਦੇ ਵਿੱਚ ਇਹਦੀ ਇੰਟੀਮੇਸ਼ਨ ਦੇਣ, ਤਾਂ ਜੋ ਕਿ ਉਹ ਬੰਦੇ ਨੂੰ ਫੜ ਕੇ ਉਹਦੀ ਤੇ ਨੱਥ ਪਾਈ ਜਾਵੇ ਤੇ ਮੇਰਾ ਮੋਟਰਸਾਈਕਲ ਜਿਹੜਾ ਮੈਨੂੰ ਵਾਪਸ ਮਿਲ ਸਕੇ। ਤੇ ਇਸ ਲਈ ਮੈਂ ਅਪੀਲ ਕਰਦਾ ਕਿ ਹੱਥ ਜੋੜ ਕੇ ਅਪੀਲ ਕਰਦਾ ਕਿ ਮੇਰਾ ਮੋਟਰਸਾਈਕਲ ਜਿਹੜਾ ਜਲਦੀ ਤੋਂ ਜਲਦੀ ਵਾਪਸ ਦਵਾਇਆ ਜਾਵੇ।
ਲਾਸਟ ਸਵਾਲ ਹੈ, ਆਪਣਾ ਇੱਕ ਵਾਰੀ ਨੰਬਰ ਬੋਲ ਦਿਓ ਤਾਂ ਕਿ ਜੇ ਕਿਸੇ ਨੂੰ ਮਿਲਦਾ ਆ ਜਾਂ ਕਿਸੇ ਨੂੰ ਕੋਈ ਕਲੂ ਮਿਲਦਾ ਹੈ, ਤੁਹਾਡੇ ਤੱਕ ਜਾਣਕਾਰੀ ਮੁਹੱਈਆ ਕਰੋ, ਤੁਸੀਂ ਪੁਲਿਸ ਪ੍ਰਸ਼ਾਸਨ ਤੱਕ ਕਰਵਾ ਕੇ ਬਾਈਕ ਤੁਹਾਡੇ ਤੱਕ ਪੁੱਜਦਾ ਜੀ।
ਦੇਖੋ ਜੀ, ਮੇਰਾ ਜਿਹੜਾ ਨੰਬਰ ਹੈ, ਪਰਸਨਲ ਨੰਬਰ ਹੈ ਅਠਾਨਵੇਂ ਪੰਜ ਸੌ ਬਵੰਜਾ ਸੱਤਰ ਤਿੰਨ ਸੌ ਤਿਰਾਸੀ। ਮੈਂ ਇੱਕ ਵਾਰ ਫਿਰ ਨੰਬਰ ਰਿਪੀਟ ਕਰ ਰਿਹਾ, ਅਠਾਨਵੇਂ ਪੰਜ ਸੌ ਬਵੰਜਾ ਸੱਤਰ ਤਿੰਨ ਸੌ ਤਿਰਾਸੀ।